ਹਾਂਜੀ, ਤੁਸੀਂ ਇਸ ਕੁੜੀ ਦਾ ਇੱਕ ਗੀਤ ਸੋਸ਼ਲ ਮੀਡੀਆ ਤੇ ਜ਼ਰੂਰ ਸੁਣਿਆ ਹੋਣਾ, ਜਿਸ ਦੇ ਬੋਲ ਨੇ: ਵੇ ਮੈਂ ਅੱਡੀ ਨਾ ਪਤਾਸੇ ਫਿਰਾਂ ਭੋਰਦੀ, ਗੱਲ ਚਾਰੇ ਪਾਸੇ ਹੁੰਦੀ ਮੇਰੀ ਤੋਰ ਦੀ, ਅੱਖ ਤੱਕਦੀ ਨਾ ਕਿਸੇ ਨੂੰ ਇਹ ਘੂਰਦੀ, ਮੇਰੀ ਚੁੱਪ ਵੀ ਜਾਪਦੀ ਡੂੰਘੇ ਸ਼ੋਰ ਜੀ। ਇਸ ਗੀਤ ਨੇ punjabi ਮਿਊਜ਼ਿਕ ਇੰਡਸਟਰੀ ਦੇ ਵਿੱਚ ਤਰਥੱਲੀ ਮਚਾਈ ਹੋਈ ਹੈ। ਲੋਕ ਇਸ ਕੁੜੀ ਨੂੰ punjabi ਗਾਇਕ ਸਿੱਧੂ ਮੂਸੇਵਾਲੇ ਨਾਲ ਕੰਪੇਅਰ ਕਰ ਰਹੇ ਨੇ। ਕਈ ਲੋਕ ਇਸ ਕੁੜੀ ਨੂੰ ਲੇਡੀ ਸਿੱਧੂ ਮੂਸੇਵਾਲੇ ਦਾ ਨਾਂ ਦੇ ਰਹੇ ਨੇ। ਜੇ ਇਸ ਕੁੜੀ ਦੇ ਅਸਲ ਨਾਂ ਬਾਰੇ ਗੱਲ ਕਰੀਏ ਤਾਂ ਇਸ ਕੁੜੀ ਦਾ ਐਜ਼ ਏ ਆਰਟਿਸਟ ਨਾਮ ਹੈ Param, ਪਰ ਇਹਨਾਂ ਦਾ ਅਸਲ ਨਾਂ ਪਰਮਜੀਤ ਕੌਰ ਹੈ। ਵੈਸੇ ਇਹਨਾਂ ਦੇ ਘਰ ਦੇ ਤੇ ਇਹਨਾਂ ਦੇ ਆਂਢ ਗੁਆਂਢ ਦੇ ਲੋਕ ਇਹਨਾਂ ਨੂੰ ਸੰਜੂ ਕਹਿ ਕੇ ਬੁਲਾਉਂਦੇ ਨੇ। ਜੇ Param ਦੇ ਐਡਰੈਸ ਦੀ ਗੱਲ ਕਰੀਏ ਤਾਂ ਇਹ ਕੁੜੀ ਜ਼ਿਲ੍ਹਾ ਮੋਗੇ ਦੇ ਪਿੰਡ ਦੁੰਨੇਕੇ ਦੀ ਰਹਿਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ Param ਇੱਕ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਚੋਂ ਹੈ। ਇਹਨਾਂ ਦੇ ਪਿਤਾ ਜੀ ਮਿਸਤਰੀ ਨਾਲ ਦਿਹਾੜੀ ਦਾ ਕੰਮ ਕਰਦੇ ਨੇ। ਇਹਨਾਂ ਦੀ ਮਾਤਾ ਜੀ ਜਸਪਾਲ ਕੌਰ ਇਹਨਾਂ ਦੇ ਪਿੰਡ ਦੇ ਵਿੱਚ ਹੀ ਕਿਸੇ ਦੇ ਘਰ ਝਾੜੂ ਪੋਚੇ ਦਾ ਕੰਮ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ Param ਉਹਨੀ ਚਾਰ ਭੈਣ ਭਰਾ ਨੇ। ਇਹਨਾਂ ਦੀ ਵੱਡੀ ਭੈਣ ਦਾ ਵਿਆਹ ਹੋ ਚੁੱਕਿਆ ਹੈ ਤੇ Param ਦੇ ਦੋ ਛੋਟੇ ਭਰਾ ਨੇ ਜੋ ਹਾਲੇ ਸਕੂਲ ਦੇ ਵਿੱਚ ਪੜ੍ਹਦੇ ਨੇ। Param ਆਪ ਵੀ ਕਾਲਜ ਦੇ ਵਿੱਚ ਪੜ੍ਹ ਰਹੀ ਹੈ ਤੇ ਨਾਲ ਨਾਲ ਗਾਉਣ ਦਾ ਕੰਮ ਵੀ ਕਰ ਰਹੀ ਹੈ। Param ਨੂੰ ਬਚਪਨ ਤੋਂ ਹੀ ਗਾਉਣ ਦਾ ਸ਼ੌਂਕ ਰਿਹਾ। ਜਦੋਂ ਇਹ ਕਾਲਜ ਦੇ ਵਿੱਚ ਪੜ੍ਹਨ ਗਈ ਤਾਂ ਉੱਥੇ ਇਹਨਾਂ ਦੇ ਨਾਲ ਦੇ ਮੁੰਡੇ ਕੁੜੀਆਂ ਗੀਤ ਲਿਖਦੇ ਸੀ, ਨਾਲ ਹੀ ਉਹ ਗਾਉਂਦੇ ਸੀ ਤੇ ਗਰੁੱਪ ਬਣਾ ਕੇ ਇੱਕ ਦੂਜੇ ਨੂੰ ਸੁਣਾਉਂਦੇ ਸੀ। ਉਹਨਾਂ ਨੂੰ ਵੇਖ-ਵੇਖ Param ਨੇ ਵੀ ਗੀਤ ਲਿਖਣੇ ਸ਼ੁਰੂ ਕਰ ਦਿੱਤੇ। ਇਸ ਤਰ੍ਹਾਂ Param ਵੀ ਆਪਣੇ ਕਾਲਜ ਦੇ ਉਸ ਗਰੁੱਪ ਨਾਲ ਜੁੜ ਗਈ। ਫਿਰ ਕਰਦੇ ਕਰਾਂਦੇ ਇਹਨਾਂ ਦੇ ਗਰੁੱਪ ਦੇ ਇੱਕ ਮੁੰਡੇ ਜਸਪ੍ਰੀਤ ਸਿੰਘ ਨੇ ਸੋਚਿਆ ਕਿ ਆਪਾਂ ਇੰਸਟਾਗ੍ਰਾਮ ਤੇ ਇੱਕ ਪੇਜ ਬਣਾਉਂਦੇ ਹਾਂ, ਜਿੱਥੇ ਆਪਾਂ ਆਪਣੇ ਲਿਖੇ ਰੈਪ ਗਾ ਕੇ ਅਪਲੋਡ ਕਰਿਆ ਕਰਾਂਗੇ। ਉਹਨਾਂ ਨੇ ਰਲ ਕੇ ਵੀਡੀਓ ਬਣਾਉਣ ਦੀ ਥਾਂ ਮੋਗੇ ਦੀ ਅਨਾਜ ਮੰਡੀ ਨੂੰ ਚੁਣਿਆ ਤੇ ਇੰਸਟਾਗ੍ਰਾਮ ਉੱਤੇ ਸਾਈਫਰ ਪੀ ਵੀ ਉਨੱਤੀ ਨਾਂ ਦਾ ਪੇਜ ਬਣਾਇਆ। ਸੋ ਇੱਦਾਂ ਇਹਨਾਂ ਦਾ ਸਾਰਾ ਗਰੁੱਪ ਮੋਗੇ ਦੀ ਅਨਾਜ ਮੰਡੀ ਦੇ ਵਿੱਚ ਇਕੱਠਾ ਹੁੰਦਾ ਤੇ ਉੱਥੇ ਇਹ ਵਾਰੋ-ਵਾਰੀ ਆਪਣੇ ਲਿਖੇ ਗੀਤ ਗਾਉਂਦੇ ਨੇ ਤੇ ਵੀਡੀਓ ਬਣਾ ਕੇ ਇੰਸਟਾਗ੍ਰਾਮ ਤੇ ਅਪਲੋਡ ਕਰ ਦਿੰਦੇ ਨੇ। ਸੋ ਇੱਦਾਂ ਇਹ ਸਾਰੇ ਇੰਸਟਾਗ੍ਰਾਮ ਤੇ ਪਹਿਲਾਂ ਹੀ ਮਸ਼ਹੂਰ ਸੀ ਤੇ ਇਸੇ ਗਰੁੱਪ 'ਚ Param ਵੀ ਆਪਣੇ ਗੀਤ ਗਾਇਆ ਕਰਦੀ ਤੇ Param ਦੇ ਗੀਤ ਇੰਸਟਾਗ੍ਰਾਮ ਤੇ ਮਸ਼ਹੂਰ ਹੁੰਦੇ ਰਹਿੰਦੇ ਸੀ। ਕਰਦੇ ਕਰਾਂਦੇ punjabi ਮਿਊਜ਼ਿਕ ਪ੍ਰੋਡਿਊਸਰ ਮਨੀ ਸੰਧੂ ਦੀ ਨਜ਼ਰ Param ਦੀ ਇੱਕ ਮਿਊਜ਼ਿਕ ਵੀਡੀਓ ਤੇ ਪਈ ਤੇ ਉਹਨਾਂ ਨੂੰ Param ਦੀ ਆਵਾਜ਼ ਵਧੀਆ ਲੱਗੀ। ਸੋ ਇੱਦਾਂ ਮਨੀ ਸੰਧੂ ਨੇ Param ਦਾ Song release ਕਰਵਾਇਆ। ਗਾਣੇ ਦਾ ਨਾਂ ਹੈ That Girl ਤੇ ਗਾਣਾ ਪੂਰਾ ਮਸ਼ਹੂਰ ਹੋ ਚੁੱਕਿਆ ਹੈ। ਕਈ ਨਾਮੀ ਸਿੰਗਰਾਂ ਨੇ ਵੀ ਗਾਣੇ ਨੂੰ ਸ਼ੇਅਰ ਕੀਤਾ ਤੇ Param ਨੂੰ ਵਧਾਈਆਂ ਦਿੱਤੀਆਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ Param ਦਾ ਪਹਿਲਾ Song ਹੈ, ਸ਼ੁਰੂਆਤ ਹੀ ਸੁਪਰ ਹਿੱਟ ਗੀਤ ਨਾਲ ਹੋਈ। ਬੇਸ਼ੱਕ Param ਇੱਕ ਗਰੀਬ ਘਰ ਚੋਂ ਹੈ, ਪਰ ਇਹਨਾਂ ਦੇ ਘਰਦਿਆਂ ਨੇ ਕਦੇ ਵੀ ਆਪਣੀ ਕੁੜੀ ਨੂੰ ਬਾਹਰ ਜਾਣੋਂ ਨਹੀਂ ਰੋਕਿਆ। ਜਦੋਂ ਵੀ ਇਹ ਮੋਗੇ ਦੀ ਅਨਾਜ ਮੰਡੀ ਗਾਣੇ ਦੀ ਵੀਡੀਓ ਬਣਾਉਣ ਜਾਂਦੀ ਤਾਂ ਘਰ ਦੇ ਇਹਨਾਂ ਨੂੰ ਭੇਜ ਦਿੰਦੇ ਸੀ। ਸੋ ਇਸੇ ਕਰਕੇ ਅੱਜ Param ਆਪਣੇ ਗੀਤ That Girl ਰਾਹੀਂ ਮਸ਼ਹੂਰ ਹੋ ਚੁੱਕੀ ਹੈ। ਲੋਕ Param ਦੀ ਆਵਾਜ਼ ਨੂੰ ਤੇ ਗੀਤ ਦੀ ਦੇਸੀ ਜਿਹੀ ਵੀਡੀਓ ਨੂੰ ਕਾਫੀ ਪਸੰਦ ਕਰ ਰਹੇ ਨੇ। ਮੋਬਾਈਲ ਸਕਰੀਨ ਤੇ ਤੁਸੀਂ Param ਦਾ ਇੰਸਟਾਗ੍ਰਾਮ ਪੇਜ ਦੇਖ ਰਹੇ ਹੋ, ਜਿੱਥੇ ਇਹਨਾਂ ਦੇ ਤਿੰਨ ਲੱਖ ਦਸ ਹਜ਼ਾਰ ਤੋਂ ਵੀ ਵੱਧ ਫੋਲੋਅਰਸ ਨੇ ਤੇ ਇਸ ਪੇਜ ਤੇ Param ਐਕਟਿਵ ਰਹਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਨੇ ਵੀ ਆਪਣੇ ਇੱਕ ਲਾਈਵ ਸ਼ੋਅ ਦੇ ਵਿੱਚ ਕਿਹਾ ਸੀ ਕਿ ਟੈਲੈਂਟ ਕਦੇ ਲੁਕਿਆ ਨਹੀਂ ਰਹਿੰਦਾ। ਉਹਨਾਂ ਦੀ ਗੱਲ ਸੱਚ ਹੋਈ। Param ਦਾ ਟੈਲੈਂਟ ਅੱਜ ਪੂਰੀ ਦੁਨੀਆ ਦੇਖ ਰਹੀ ਹੈ। ਸੋ ਤੁਹਾਨੂੰ ਇਸ ਕੁੜੀ ਦੁਆਰਾ ਗਾਇਆ ਗਿਆ ਆਪਣਾ ਪਹਿਲਾ ਗੀਤ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।
ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel O Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।